ਜਦੋਂ ਇਹ ਬਸੰਤ ਦੇ ਦਿਨ ਹੁੰਦੇ ਨਾ, ਇਹਨਾਂ ਵਿੱਚ ਇਹ ਸ਼ਬਦ ਬਹੁਤ ਪਪੂਲਰ ਹੁੰਦਾ ਔਰ ਪੜ੍ਹਿਆ ਜਾਂਦਾ ਹੈ, ਮੌਲੀ ਧਰਤੀ ਮੌਲਿਆ ਆਕਾਸ਼। ਤੇ ਸਾਨੂੰ ਸਮਝਣਾ ਹੈ ਮੇਰੇ ਅੰਦਰ ਦੀ ਸ੍ਰਿਸ਼ਟੀ ਬਾਰੇ ਹੈ। ਮੇਰੇ ਮਨ ਦੀ ਧਰਤੀ ਦੇ ਜਦੋਂ ਚੰਗੇ ਗੁਣਾਂ ਦੇ ਫੁੱਲ ਖਿੜ ਜਾਂਦੇ ਨੇ ਤਾਂ ਮੇਰੀ ਮਨ ਦੀ ਧਰਤੀ ਮੌਲਦੀ ਹੈ। ਮੈਂ ਸੁੱਕੇ ਤੋਂ ਹਰਾ ਹੋ ਜਾਂਦਾ, ਮੇਰਾ ਮਨ ਖਿੜਿਆ ਹਰਿਆ ਬਾਗ ਬਣਦਾ। ਮੌਲੀ ਧਰਤੀ ਮੌਲਿਆ ਆਕਾਸ਼ ਕਦੋਂ? ਜਦੋਂ ਮੇਰੀ ਸੋਚਣੀ ਦਾ ਢੰਗ, ਮੇਰਾ ਗਗਨ, ਮੇਰਾ ਆਕਾਸ਼ ਸਤਿਗੁਰ ਦੀ ਮੱਤ ਦੇ ਨਾਲ ਮੈਨੂੰ ਪ੍ਰਾਪਤ ਹੋਇਆ। ਮੌਲੀ ਧਰਤੀ ਮੌਲਿਆ ਆਕਾਸ਼। ਘਟ ਘਟ ਮੌਲਿਆ ਆਤਮ ਪ੍ਰਕਾਸ਼। ਆਤਮ ਪ੍ਰਕਾਸ਼ ਹੁੰਦਾ ਨਿਜ ਘਰ ਦੀ ਮੱਤ ਨੂੰ ਲੈਣਾ, ਜਿਹਦੇ ਨਾਲ ਸਾਡਾ ਆਕਾਸ਼ ਮੀਨਸ ਸਾਡਾ ਸੋਚਣੀ ਦਾ ਢੰਗ ਬਣਦਾ, ਸਾਡਾ ਗਗਨ ਬਣਦਾ। ਸਾਨੂੰ ਆਪਣੇ ਇੱਕ ਇੱਕ ਰੋਮ ਰੋਮ, ਅੰਗ ਅੰਗ, ਅੰਦਰ ਦੇ ਸਾਰੇ ਜੀਆਂ ਜੰਤਾਂ ਵਿੱਚ ਵੀ ਰੱਬ ਮਹਿਸੂਸ, ਮੀਨਸ ਚੰਗੇ ਗੁਣਾਂ ਦੇ ਨਾਲ ਇੱਕ ਮਿਕਤਾ, ਅਤੇ ਫਿਰ ਬਾਹਰ ਵੀ ਸਾਰੇ ਇੱਕ ਇੱਕ ਮਨੁੱਖ ਦੇ ਨਾਲ ਅਸੀਂ ਰੱਬ ਦੇਖਦੇ ਹਾਂ, ਸਭੈ ਘਟ ਰਾਮ ਬੋਲੇ ਦੇਖਦੇ ਹਾਂ। ਸੋ ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ ਆਤਮ ਪ੍ਰਗਾਸ਼। ਅਸੀਂ ਆਪਣੇ ਤੇ ਟਿਕਾ ਕੇ ਆਪਣੇ ਅੰਦਰ ਦੀ ਸ੍ਰਿਸ਼ਟੀ ਨੂੰ ਠੀਕ ਕਰਨਾ, ਅੰਦਰ ਦੇ ਜੀ ਜੰਤ ਫਿਕਸ ਅਪ ਕਰਨੇ ਨੇ, ਤਾਂ ਕਿ ਬਾਹਰ ਵਾਲੇ ਮਨੁੱਖਾਂ ਨਾਲ ਸਮਾਜ ਵਿੱਚ ਮੈਨੂੰ ਪਿਆਰ, ਮਿਲਵਰਤਨ, ਹਾਰਮਨੀ ਸਮਝ ਆ ਸਕੇ।